ਇਹੀ ਜੀ ਚੀਜ਼ ਆ ਤਰਸੇਮ,
ਹੂੰ।
ਨਹੀਂ, ਕਸਾਈ ਲੈ ਕੇ ਜਾਂਦਾ ਇਹਨਾਂ ਨੂੰ।
ਹਾਂ।
ਇਹਨੂੰ ਚਾਹੇ ਰਾਤ ਨੂੰ ਬਾਈ ਵੇਚ ਲਓ,
ਹੂੰ।
ਮੈਂ ਕਹਿ
ਸਹੀ ਗੱਲ ਆ।
ਸੋਨਾ ਇੱਕ ਰਾਤ ਨੂੰ ਨਹੀਂ ਵਿਕਦਾ। ਮੈਨੂੰ ਕੋਈ ਵੀ ਬੰਦਾ ਫੋਨ ਮਾਰੇ, ਕੰਟੈਕਟ ਕਰੇ ਵੀ ਮੈਨੂੰ ਆਹ ਮੈਂ ਵੇਚਣੀ ਆ, ਮੈਂ ਰਾਤ ਨੂੰ ਵੀ ਅਗਲੇ ਦੇ ਘਰੇ ਗੱਡੀ ਚੱਕ ਕੇ ਜਾਊਂਗਾ।
ਇਹ ਤਾਂ ਏਟੀਐਮ ਆ।
ਹੂੰ।
ਸੋਨਾ ਬਾਈ ਤੁਹਾਡਾ ਰਾਤ ਨੂੰ ਨਹੀਂ ਖਰੀਦਿਆ ਜਾਂਦਾ। ਇਹ ਇੱਕ ਕਾਲਾ ਸੋਨਾ।
ਹੂੰ। ਸਹੀ ਆ।
ਏਟੀਐਮ ਆ, ਏਟੀਐਮ।
ਹੂੰ।
ਏਟੀਐਮ ਚੋਂ ਵੀ ਬਾਈ ਪੈਸੇ ਮੁੱਕ ਜਾਂਦੇ ਨੇ,
ਸਹੀ ਹੈ ਜੀ।
ਸਹੀ ਆ।
ਚਲ ਹੋਰ ਚੋਂ ਮਿਲ ਜਾਂਦੇ ਨੇ।
ਏਟੀਐਮ ਖਰਾਬ ਹੋ ਜਾਂਦੇ ਨੇ, ਪਰ ਇਹ ਤਾਂ ਐ ਮੰਨ ਲਓ ਵੀ ਘਰੇ ਤੇਰੇ ਕੈਸ਼ ਆ।
ਹਾਂ,
ਹਾਂ, ਵੱਧਦਾ ਹੀ ਆ, ਘਟਦਾ ਕੋਈ ਨਹੀਂ।
ਹੂੰ। ਹਾਂ ਯਾਰ, ਲੋਨ ਆਪਾਂ ਵੇਚ ਸਕਦੇ ਹਾਂ ਯਾਰ।
ਇਹ ਵੀਰੇ ਵਾਅਦੇ ਰਿਹਾ।
ਹੂੰ।
ਲਾਟਰੀ ਆ।
ਇਹ ਕਿਸੇ ਨੂੰ ਜਿਹੜੇ ਵਿਆਜ ਦੇ ਲਾਲਚਾਂ 'ਚ ਬੰਦੇ ਪੈ ਜਾਂਦੇ ਨੇ, ਵਿਆਜ ਤੇ ਪੈਸੇ ਦੇਣ ਨਾਲੋਂ ਇਹ ਕਾਰੋਬਾਰ ਕਰ ਲਓ, ਇਹਨੇ ਵਧਣਾ ਹੀ ਆ।
ਆਜੋ ਵੀਰੇ,
ਆਜੋ ਖਾੜੇ 'ਚ ਆਜੋ ਜੀ, ਖਾੜੇ 'ਚ ਜੇਬਾਂ 'ਚੋਂ ਕੱਢ ਲਓ ਹੱਥ।
ਲਓ ਮਹਾਰਾਜ, ਕੱਢ ਲਈ ਜੀ।
ਹਾਂ, ਇਹਨੂੰ ਕਰ ਲਓ ਐ ਮਾੜੀ ਜੀ, ਕਾਇਮ ਹੋ ਜਾਓ ਐ।
ਮੇਜਰ ਰਾਜਸਥਾਨੀ ਹੈ।
ਮੇਜਰ ਰਾਜਸਥਾਨੀ ਨਹੀਂ, ਮੇਜਰ ਪੰਜਾਬੀ। ਰਾਜਸਥਾਨ ਤਾਂ ਗਿਆ ਢੂਹੇ 'ਚ, ਐ ਹੋ ਜਾ, ਕਈ ਵਾਰੀ ਘੋਲ ਵੀ ਕਰਨਾ ਪੈ ਜਾਂਦਾ, ਕਿਤੇ ਲੋਈ ਚ ਉਲਝ ਕੇ ਡਿੱਗ ਜੇ, ਪੰਗਾ ਪੈ ਜੇ।
ਨਾ ਠੀਕ ਹੈ,
ਸਾਲਾ ਪੰਜਾਬ ਨੂੰ ਤਾਂ ਉਹੀ ਦੁਨੀਆ ਦੱਬਣ ਨੂੰ ਫਿਰਦੀ ਏ।
ਗੱਲ ਸਹੀ ਹੈ।
ਹੈਂ, ਕਿਤੇ ਕਹਿਣਗੇ ਫਿਰ ਘਰੇ ਜਾ ਕੇ ਉਹ ਯਾਰ ਲਾਣੇਦਾਰਾ ਮੇਜਰ ਨੇ ਤਾਂ ਉਹੀ ਦੱਬ ਲਿਆ, ਕੰਮ ਖਰਾਬ ਹੋ ਜੇ ਕਿਤੇ। ਹੈਂ, ਹਾਂਜੀ ਹੁਕਮ ਕਰੋ।
ਹੁਕਮ ਦਾ ਸਰਪੰਚ ਤਰ੍ਹਾਂ ਨੂੰ ਦੇਣ ਵਾਲੇ ਵੀਰੇ ਤੀਹ ਹਜ਼ਾਰ ਰੁਪਇਆ ਕਿਹਾ ਮੈਂ।
ਦੇਣ ਲੈਣ ਤਾਂ ਤੀਹ ਹਜ਼ਾਰ ਤਾਂ ਛੱਡ ਤੂੰ, ਉਹ ਤਾਂ ਸੁਣ ਲਿਆ ਮੈਂ ਬਹੁਤ ਟਾਈਮ ਦਾ।
ਹਾਂ,
ਤੂੰ ਇੱਕੋ ਹੀ ਗੱਲ ਮੁਕਾ ਦੇ ਵੀ ਮੈਂ ਇੰਨੇ ਦੀਆਂ ਦੇਣੀਆਂ ਨੇ।
ਤੁਸੀਂ ਦੱਸ ਦਿਓ, ਮੈਂ ਤਾਂ ਦੱਸਤਾ ਦੇ ਲਓ।
ਜੋੜੀ ਦਾ ਅਠਾਰਾਂ ਹਜ਼ਾਰ ਰੁਪਈਆ ਦਿੰਨੇ ਅਸੀਂ।
ਨਾ
ਬੋਲ, ਤੁਸੀਂ ਤੀਹ ਮੰਗਿਆ ਵੀ ਅਸੀਂ ਤਾਂ ਹੱਸੇ ਨਹੀਂ।
ਨਾ ਜੀ ਨਾ, ਕੋਈ ਚੱਕਰ ਨਹੀਂ ਯਾਰ, ਕੋਈ ਗੁੱਸੇ ਵਾਲੀ ਗੱਲ ਹੀ ਨਹੀਂ। ਕੋਈ ਮੇਜਰ ਸਿੰਘ ਗੁੱਸੇ ਵਾਲੀ ਗੱਲ ਹੀ ਨਹੀਂ ਹੈਗੀ।
ਨਹੀਂ ਇੱਥੇ ਮੇਰੀ ਗੱਲ ਸੁਣੋ, ਕਹਿੰਦਾ ਕਹਿੰਦਾ ਤੁਹਾਡੇ ਕੋਲਗੇਟ 'ਚ ਕਹਿੰਦਾ ਨੂਣ ਨਹੀਂ ਹੈਗਾ।
ਹਾਂ।
ਹੈਂ, ਮੈਂ ਮੈਂ ਗੁੱਸਾ ਜ਼ਿੰਦਗੀ 'ਚ ਕਰੀ ਨਹੀਂ।
ਗੁੱਸੇ ਵਾਲੀ ਕੋਈ ਗੱਲ ਨਹੀਂ ਯਾਰ। ਪੁੱਗਦੇ ਨੇ ਸੌਦੇ, ਸਹੀ ਹੈ, ਪੁੱਗਦੇ ਨੇ ਸੌਦੇ ਨੇ, ਕੋਈ ਚੱਕਰ
ਮੇਰੀ ਗੱਲ ਸੁਣ, ਪਬਲਿਕ ਆ ਬਈ, ਸਤਿ ਸ੍ਰੀ ਅਕਾਲ। ਪੁੱਗਦੇ ਦਾ ਸੌਦਾ ਗੁੱਸਾ ਕਾਹਦੇ ਵਾਸਤੇ?
ਨਾ, ਕੋਈ ਗੁੱਸਾ ਨਹੀਂ ਜੀ, ਬਿਲਕੁਲ
ਪਹਿਲਾਂ ਤਾਂ ਦੋਨੇ ਲੈਣ ਵਾਲਾ ਵੀ ਤੇ ਵੇਚਣ ਵਾਲਾ ਵੀ ਕੱਸਾਂ 'ਚ ਤੁਹਾਨੂੰ ਜ਼ਿਆਦੇ ਪਾਲਾ ਲੱਗਦਾ।
ਠੀਕ ਹੈ ਜੀ।
ਪਹਿਲਾਂ ਹੀ ਨਾ ਕਰ ਲਾਂ ਤੁਹਾਡੇ ਨਾਲ, ਹਜ਼ਾਰ ਤਾਂ ਇਤੋਂ ਮੁੰਡਿਆ, ਹਜ਼ਾਰ ਤਾਂ ਇਤੋਂ,
ਹਾਂ।
ਹੈਂ, ਫਿਰ ਦੋਨਾਂ ਦਾ ਪਾਲਾ ਉਤਰ ਜੂ।
ਹਾਏ ਹਾਏ,
ਨਾ ਠੀਕ।
ਹੈਂ, ਕਿਉਂ ਤਰਸੇਮ?
ਜਮਾ ਸਹੀ ਗੱਲ ਆ।
ਹਾਂ, ਲਿਆ ਵੀ ਪੰਜ ਸੌ ਰੁਪਈਆ। ਹਾਂਜੀ, ਇੱਕੋ ਹੀ ਗੱਲ ਮੁਕਾਓ।
ਦੱਸ ਤਾਂ ਦੇ ਜੀ, ਮੈਂ ਤਾਂ ਹੁਣ ਕੀ ਮੁਕਾਵਾਂ ਹੋਰ। ਘੱਟ ਦੇ ਦੋ ਹਜ਼ਾਰ ਰੁਪਇਆ ਭਾਈ,
ਇਹਦੇ ਮਾਰੀ ਸਾਰੇ ਫਿਰਦੇ ਆ।
ਘੱਟ ਦੇ ਦੋ ਹਜ਼ਾਰ ਰੁਪਇਆ,
ਇਹ ਨਾ ਦੱਸ ਵੀ ਮੇਰੇ ਢਿੱਡ ਕੱਲੇ ਦਾ ਢਿੱਡ ਸਾਡੇ ਵੀ ਆ। ਹੈਂ,
ਘੱਟ ਦੇ ਦੇ ਭਾਈ ਹਜ਼ਾਰ ਰੁਪਇਆ, ਹੋਰ ਕੀ ਆ।
ਹਜ਼ਾਰ ਸੱਤ ਤੋਂ ਵੱਧ ਲੈ ਲੈ।
ਨਹੀਂ ਜੀ, ਜ਼ਿਆਦਾ ਫਰਕ।
ਬਾਲੀਆਂ ਸੋਚਾਂ 'ਚ ਨਾ ਪੈ, ਤੇਰੇ ਘਰ ਦੀਆਂ ਨੇ।
ਹਾਂ, ਹੈਗੀਆਂ ਘਰ ਦੀਆਂ ਆਪਣੇ ਕੋਈ।
ਠੀਕ ਆ, ਜੇ ਤਾਂ ਤੈਂ ਵਪਾਰ ਲੈਣ 'ਚ ਵੇਚਣੀਆਂ ਹੁਣ, ਉਹਦੇ 'ਚ ਤਾਂ ਐ ਹੁੰਦਾ ਵੀ ਆਪਾਂ ਨੂੰ ਰੋਟੀ ਬਣਦੀ ਨਹੀਂ। ਕਿਉਂ ਤਰਸੇਮ?
ਹਾਂ ਵੀਰੇ।
ਇਹਦੇ 'ਚ ਤਾਂ ਹੁਣ ਸਾਰਾ ਕੁਝ ਹੀ ਆ।
ਹੂੰ।
ਗੱਲ ਕਾਰਨ ਇਹ ਆ ਲਾਣੇਦਾਰਾ, ਆਹ ਦੇਖ ਇਹਦੇ ਇਹਦੇ ਇਹ ਪੱਠ ਨਾ ਜਿਹੜੀ ਆ ਨਹੀਂ ਤੇਰੀ ਪੱਠ ਮਾੜੀ, ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਜਿਹੜੀ ਚੀਜ਼ ਚੰਗੀ ਆ ਉਹ ਚੰਗੀ ਆ।
ਹਾਂ ਹਾਂਜੀ ਹਾਂ।
ਹੂੰ।
ਠੀਕ ਆ, ਜੇ ਤੂੰ ਇਹਨੂੰ ਸੋਚੇ ਵੀ ਸੌ ਪਰਸੈਂਟ ਸੌ ਵੀ ਨਹੀਂ ਹੈਗੀ, ਸਿੰਗਾਂ ਤੋਂ ਮਰਦੀ ਆ।
ਹੂੰ।
ਹਾਂ।
ਠੀਕ ਆ ਨਾ? ਉਹ ਪੱਠ ਸਾਰੇ ਕਾਸੇ ਮਰ ਰਹੀ ਆ, ਉਹ ਵਜਨ ਦੇ ਮੁੱਲ ਦੇ ਆ। ਕਿਉਂ ਗੱਡੇ ਨਾਲ ਕੱਟਾ ਬੰਨਣ ਵਾਲਾ ਕੰਮ ਹੋਇਆ ਹੋਇਆ। ਤੂੰ ਕਹਿੰਦਾ ਕੱਲੀ ਮੈਂ ਦੇਣੀ ਨਹੀਂ,
ਨਾ ਕੱਲੀ ਤਾਂ ਨਹੀਂ ਦੇਣੀ, ਦੇਣੀ ਤਾਂ ਦੋ ਹੀ।
ਤਾਂ ਹੀ ਤਾਂ ਫਿਰ ਕਹਿੰਦੇ ਨੇ ਗਲ 'ਚ ਰੱਸਾ ਤਾਂ ਹੀ ਪਾ ਰਿਹਾ। ਜੇ ਕੱਲੀ ਦਿੰਦਾ ਹੁੰਦਾ ਫਿਰ ਤੇਰੀ ਕੱਲੀ ਲੈ ਕੇ ਪਰਾਂ ਹੁੰਦੇ ਸੀ।
ਨਾ ਦੇਣੀਆਂ ਤਾਂ ਦੋ ਹੀ।
ਹੈਂ, ਲੈ ਫੜ।
ਦੱਸ ਦੋ ਜੀ।
ਤੂੰ ਦੱਸਣਾ ਹੁਣ, ਤੂੰ ਦੱਸਣਾ, ਇੱਕੋ ਹੀ ਗੱਲ ਮੁਕਾ ਦੇ।
ਨਹੀਂ ਮੈਂ ਤਾਂ ਦੱਸਤਾ, ਤੁਸੀਂ ਦੱਸਣਾ। ਨਹੀਂ
ਤੀਹ ਤੋਂ ਥੱਲੇ ਗੱਲਾਂ ਕਰੋ ਜੀ।
ਪੂਰੇ ਵੀਹ ਹਜ਼ਾਰ ਦੀਆਂ ਦਿੰਨਾ, ਇੱਕੀ ਹਜ਼ਾਰ ਦੀਆਂ, ਬਾਈ ਹਜ਼ਾਰ ਦੀਆਂ, ਕਿੱਥੇ ਦਿੰਨਾ ਫਿਰ?
ਨਾ ਜੀ, ਉਨੱਤੀ ਦੇ ਦੇ ਦਾਂਗੇ।
ਪੱਚੀ ਹਜ਼ਾਰ ਦੀਆਂ,
ਨਹੀਂ
ਉਨੱਤੀ ਉਨੱਤੀ ਨੂੰ ਛੱਡ ਦੇ ਯਾਰ।
ਨਹੀਂ ਜੀ,
ਲੋਈ ਲਾ ਦੇ, ਹੁਣ ਤਾਂ ਧੁੱਪ ਚੜੀ ਹੋਈ ਆ।
ਨਾ ਚੱਲ ਲੋਈ ਤਾਂ ਕੋਈ ਗੱਲ ਨਹੀਂ, ਤਾਂ ਲਾ ਦਾਂਗੇ ਜੀ।
ਉਹ ਬਾਈ
ਹਟ ਵੱਟ ਕੇ ਦੇ ਦੇ
ਜਿੰਨਾ
ਸਰਪੰਚ ਤੈਨੂੰ ਤਾਂ ਪਤਾ ਹੀ ਆ, ਮੈਂ ਤਾਂ ਹੁਣ ਠੀਕ ਆ ਨਾ।
ਬਾ ਹਟ ਵੱਟ ਕੇ ਦੇ ਦੇ ਵੀ ਆ ਭਾਈ ਆ।
ਮੈਂ ਇੱਕ ਗੱਲ ਕਹਿਣਾ ਯਾਰ, ਮੇਰੀ ਗੱਲ ਸੁਣ ਬਾਈ। ਜਦੋਂ ਮੈਂ ਆਇਆ ਉਦੋਂ ਪਹਿਲਾਂ ਸੌਦਾ ਇੱਕ ਹੋਇਆ ਸੀ, ਨਾ ਨਾ ਕਰਦੇ ਪੰਦਰਾਂ ਸੋਲਾਂ ਸੌਦੇ ਤਾਂ ਮੈਂ ਆਪ ਲੈ ਵੀ ਲਏ ਤੇ ਵੇਚ ਵੀ ਦਿੱਤੇ।
ਹਾਂ ਜੀ,
ਹਾਂ।
ਨਾ ਠੀਕ ਆ ਜੀ,
ਆਪਾਂ ਹਰੇਕ ਹਰੇਕ ਇੱਥੇ ਮੇਰੇ ਭੈਣ ਭਾਈ ਫਿਰਦੇ ਨੇ, ਹਰੇਕ ਬਿਜ਼ਨਸ ਦੇ ਮਾਰੇ ਬੰਦਾ ਤੁਰਿਆ ਫਿਰਦਾ।
ਬਿਲਕੁਲ ਜੀ,
ਜੇ ਆਪਣਾ ਆਪਾਂ ਤੁਸੀਂ ਉਰੇ ਆਏ ਹੋ, ਜੇ ਮਾਲ ਵਿਕੀ ਨਾ ਬਾਈ, ਤੁਹਾਡਾ ਉਰੇ ਆਉਣ ਦਾ ਫਾਇਦਾ ਹੀ ਹੈ ਨਹੀਂ।
ਸਹੀ ਹੈ ਜੀ, ਬਿਲਕੁਲ ਜੀ,
ਅਸੀਂ ਆਏ ਆ ਬਾਈ ਉਰੇ ਮਾਲ ਜੇ ਕੋਈ ਗੱਲਬਾਤ ਅਸੀਂ ਤਾਂ ਹੀ ਆਇਆ, ਨਹੀਂ ਅਸੀਂ ਕੀ ਕਰਨ ਆਉਣਾ ਸੀਗਾ। ਜੇ ਸਾਨੂੰ ਕੁਝ ਮਿਲਦਾ ਹੀ ਨਾ, ਅਸੀਂ ਕਰਨ ਕੀ ਆਉਣਾ ਸੀ।
ਠੀਕ ਹੈ ਜੀ,
ਤੂੰ ਜਿਹੜੀਆਂ ਯਾਰ ਅਠਾਈ ਉਨੱਤੀ ਵਾਲੀਆਂ ਝਾਕਾਂ ਨੇ ਨਾ, ਇਹ ਛੱਡ ਕੇ ਮੈਨੂੰ ਇੱਕੋ ਹੀ ਗੱਲ ਦੱਸ ਵੀ ਪੈਸੇ ਆਪਦੇ ਫੜ ਤੇ ਪੱਠਾ ਇਹ ਮੁੰਡੇ ਦੇ ਹੱਥ 'ਚ ਹੁਣ ਇੱਕੋ ਹੀ ਗੱਲ ਨਿਮੇੜ ਦੇ।
ਬਿਲਕੁਲ ਜੀ। ਅਠਾਈ ਹਜ਼ਾਰ ਦੇ ਦੂੰਗਾ, ਇਹ ਤੋਂ ਘੱਟ ਨਹੀਂ।
ਲੈ ਫੜ,
ਦੱਸ ਦਿਓ ਜੀ।
ਪੂਰੀਆਂ ਸਤਾਈ ਹਜ਼ਾਰ ਦੀਆਂ ਪੱਠਾਂ ਹੋ ਗਈਆਂ। ਤੇਤੋਂ ਰੁਪਈਆ ਨਹੀਂ ਲੈਣਾ, ਇਹ ਤੋਂ ਰੁਪਈਆ ਨਹੀਂ ਲੈਣਾ, ਚੁੱਪ ਕਰਕੇ
ਨਹੀਂ ਨਹੀਂ ਮੰਨਿਆ ਕਰੋ ਅਠਾਈ
ਠੀਕ ਆ, ਠੀਕ ਆ ਸੌਦਾ।
ਐਂ ਕਰ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੰਨ ਉਹ ਤਾਂ ਹੀ ਮੰਨ ਰਿਹਾ ਮੈਂ ਤਾਂ।
ਪੂਰੀਆਂ ਅਠਾਈ ਹਜ਼ਾਰ ਦੀਆਂ ਨੇ, ਹਜ਼ਾਰ ਤੂੰ ਦੇ, ਹਜ਼ਾਰ ਦਊ ਇਹ।
ਲੈ ਲਓ।
ਫੇਰ ਦੱਸ ਕਿੱਧਰ ਨੂੰ ਜਾਂਦੀ ਆ ਗੱਲ?
ਨਾ ਉਹ ਤਾਂ ਤੁਹਾਡੀ ਗੱਲ ਬਿਲਕੁਲ ਜੀ।
ਪੱਲੇ ਤੇਰੇ ਸਤਾਈ ਹੋ ਰਹੂ। ਤਾਂ ਉਹ ਕੰਮ ਨਹੀਂ ਹੈਗਾ ਵੀ ਤੇਰੇ ਨਾਲ ਵੀ ਹਜ਼ਾਰ ਕਰ ਲਿਆ, ਹਜ਼ਾਰ ਇਹਦੇ ਨਾਲ, ਉਹ ਕੰਮ ਨਹੀਂ।
ਹੂੰ।
ਨਾ ਠੀਕ ਆ, ਉਹ ਤਾਂ ਗੱਲ ਤੁਹਾਡੀ।
ਬਾ ਠੀਕ ਆ, ਕੀ
ਚੁੱਪ ਕਰਕੇ ਪੈਸੇ ਦੇ ਵੀ ਮੁੰਡਿਆਂ ਨੂੰ, ਪੱਠਾਂ ਖੋਲ, ਕਰਮ ਵਾਲੀਆਂ ਤੈਨੂੰ ਵਾਧਾ ਕਰਨ। ਪੱਠਾਂ ਦਿਖਾ ਦੇ ਬਾਈ ਤਰਸੇਮ।
ਕਿੰਨੇ ਕਿੰਨੇ ਮਹੀਨੇ ਦੀ ਹੋਣੀ ਆ ਪਹਿਲਵਾਨ ਬਾਈ? ਦੇਖੀ।
ਇਹ ਤਾਂ ਬਾਈ ਖੀਰੀ ਆ ਜੇ।
ਅੱਛਾ, ਵਜਨ ਦੀ ਹੋਊਗੀ ਤੀਹ ਕਿਲੋ ਦੀ, ਪੈਂਤੀ ਦੀ।
ਹਾਂ ਦੇਖੋ ਜੀ, ਖੀਰੀ ਆ
ਖੀਰੀ ਵਾ।
ਇਹਨਾਂ ਨੇ ਵੀ ਰੋਟੀ।
ਇਹ ਬਾਈ ਤਰਸੇਮ, ਪੈਂਤੀ ਕਿਲੋ ਦੀ ਆ, ਪੈਂਤੀ ਤੋਂ ਚਾਲੀ ਕਿਲੋ ਦੇ ਹੈਗੀ ਆ ਇਹ।
ਹਾਂ, ਸਹੀ ਆ।
ਠੀਕ ਆ, ਕਹਿਣ ਨੂੰ ਆਪਾਂ ਅਗਲੇ ਦੀ ਚੀਜ਼ ਨੂੰ ਨਿੰਦੀ ਜਾਈਏ, ਉਹ ਆਪਣੀ ਆਦਤ ਹੈ ਨਹੀਂ ਆ।
ਹੂੰ
ਲਿਖਾਈ ਲਿਖੂਈ ਤਾਂ ਤੂੰ ਕਰਾਵੇਂਗਾ।
ਲਿਖਿਆਈ ਦੋ ਸੌ ਤੇਰਾਂ, ਦੋ ਸੌ ਇਹਦਾ।
ਹੂੰ
ਨਹੀਂ ਛੋੜ ਕਰਨੀ
ਨਾ ਮੇਰੀ ਇਹ ਭੂਆ ਦਾ ਮੁੰਡਾ, ਨਾ ਤੂੰ ਮੇਰੀ ਭੂਆ ਦਾ ਮੁੰਡਾ, ਮੈਂ ਕਿਹੜਾ ਸਰਪੰਚ।
ਛੋੜ ਜੋ ਮਰਜ਼ੀ ਕਰਦੀ।
ਸੋਟ ਜਿਹੜੀ ਮਰਜ਼ੀ ਕਰਦੀ ਚਾਹੇ ਨਾ ਕਰੀ, ਇਹ ਤੇਰੀ ਮਰਜ਼ੀ ਆ।
ਹੂੰ।
ਆ ਲੈ ਫੜ।
ਹਾਂ,
ਨਾ ਕੋਈ ਗੱਲ ਨਹੀਂ ਜੀ ਬਾਪੂ।
ਉਹ ਜੋ ਮਰਜ਼ੀ ਕਰ ਦਵੇ ਛੋੜ ਤਾਂ।
ਦੋ ਤਿੰਨ ਚਾਰ ਪੰਜ, ਛੇ, ਸੱਤ,
ਹਾਂ,
ਲੈ ਵੀ ਭਲਵਾਨ ਬੇਸ਼ੱਕ ਬਾਹਰੇ ਰਹਿ ਕੇ ਆਇਆ, ਪਰ ਕਹਾਵਤਾਂ ਪੰਜਾਬ ਵਾਲੀਆਂ ਚੰਗੀ ਤਰ੍ਹਾਂ ਜਾਣੂ ਨੇ, ਗੱਲਾਂ ਬਾਤਾਂ ਚੰਗੀ ਤਰ੍ਹਾਂ ਜਾਣੂ ਹੈਗਾ।
ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ।
ਕਮੇਡੀ ਕਿੰਗ ਰਿਹਾ ਲੱਗਦਾ ਹੈਗਾ ਥੋੜੇ ਸਮਾਂ ਪਹਿਲਾਂ। ਲੈ
ਤਰਸੇਮ, ਜਿਹੜੀ ਪੰਜਾਬ ਦੀ ਮਿੱਟੀ ਆ ਨਾ, ਰਹਿ ਜਿੱਥੇ ਮਰਜ਼ੀ ਜਾਈ ਮਿੱਤਰਾ, ਜਿਹੜਾ ਤੈਨੂੰ ਸਕੂਨ ਉਰੇ ਮਿਲੂਗਾ ਉਹ ਕਿਤੇ ਨਹੀਂ ਮਿਲਦਾ।
ਹਾਂ, ਹੂੰ, ਸਹੀ ਆ।
ਖਿੱਚ ਕੇ ਉਰੀ ਲੈ ਕੇ ਆਓ।
ਬਿਹਾਰ ਦੇ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਲੋਕ ਮਾੜੇ ਨੇ, ਉਰੇ ਮਜ਼ਦੂਰੀ ਕਰਨ ਆਉਂਦੇ ਨੇ।
ਹੂੰ
ਮੈਂ ਵੀ ਬਾਈ ਸੱਤ ਅੱਠ ਸਾਲ ਰਹਿ ਕੇ ਆਇਆ, ਮੈਂ ਮਜ਼ਦੂਰੀ ਉਹ ਕਰੀ ਆ। ਕਿਸੇ ਬਾਰੇ ਮੈਂ ਕਹਿ ਨਹੀਂ ਸਕਦਾ, ਆਪਾਂ ਬਾਹਰੇ ਜਾਂਦੇ ਆ, ਮੈਂ ਮਜ਼ਦੂਰੀ ਉਹ ਕਰੀ ਆ।
ਹੂੰ,
ਕਿਉਂ? ਜਦੋਂ ਕੋਈ ਕਿਸੇ ਦੇ ਬੰਦੇ ਦੇ ਕੋਲੇ ਕੁਝ ਵੀ ਕਰਦਾ, ਉਹ ਮਜ਼ਦੂਰੀ ਹੁੰਦੀ ਆ ਜਿਹੜੀ। ਜਿਹੜਾ ਬਾਈ ਤੈਨੂੰ ਉਰੇ ਸਕੂਨ ਮਿਲਦਾ, ਉਹ ਤੈਨੂੰ ਕਿਤੇ ਨਹੀਂ ਮਿਲਣਾ।
ਸਹੀ ਆ,
ਪੰਜਾਬ ਇੱਕ ਇਹੀ ਜਿਹੀ ਚੀਜ਼ ਆ ਬਾਈ, ਕਿਸੇ ਦੀ ਇਹ ਭੁੱਖਾ ਨਹੀਂ ਮਰਨ ਦਿੰਦਾ ਬੰਦਾ, ਹਰੇਕ ਰੱਜ ਕੇ ਸੌਂਦਾ।
ਸਹੀ ਗੱਲ ਆ।
ਠੀਕ ਆ। ਬਾਕੀ ਬਾਈ ਵੀਡੀਓ ਨੂੰ ਦੇਖਣ ਵਾਲਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬਹੁਤ ਕੁਝ ਸੀਖ ਮਿਲ ਰਹੀ ਆ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਦੁਨੀਆ ਸਿੱਖ ਰਹੀ ਆ।
ਹੂੰ
ਹੁਣ ਘਰੇ ਬੈਠੇ ਅੱਗੇ ਬਾਈ ਕਿਹਨੂੰ ਪਤਾ ਸੀ ਬੱਕਰੀਆਂ ਬਾਰੇ?
ਹੂੰ
ਘਰ ਘਰ ਕਾਰੋਬਾਰ ਹੋ ਗਿਆ ਬਾਈ।
ਘਰ ਘਰ ਕਾਰੋਬਾਰ ਹੋ ਗਿਆ ਬਾਈ ਤੁਹਾਡੀ ਬਦੌਲਤ।
ਇਹਨਾਂ ਨੇ ਦਵਾਈਆਂ ਨੇ, ਇਹਨਾਂ ਦੇ ਚੈਨਲ ਨੇ ਦਵਾਈਆਂ ਨੇ ਜੀ।
ਇਹਨਾਂ ਦੀ ਬਦੌਲਤ ਹੀ ਹੋਇਆ।
ਬਾਈ ਇਹਨਾਂ ਦੇ ਚੈਨਲ ਰਾਹੀਂ ਅੱਜ ਤੇਰੇ ਹੱਥ 'ਚ ਸਤਾਈ ਹਜ਼ਾਰ ਰੁਪਈਆ ਆ ਗਿਆ। ਜੇ ਕਿਸੇ ਬੰਦੇ ਨੂੰ ਇਹ ਮਜਬੂਰ, ਇੱਕ ਇਹ ਇਹੀ ਜਿਹੀ ਚੀਜ਼ ਆ ਤਰਸੇਮ,
ਹੂੰ,
ਨਹੀਂ ਕਸਾਈ ਲੈ ਕੇ ਜਾਂਦਾ ਇਹਨਾਂ ਨੂੰ।
ਹਾਂ,
ਇਹਨੂੰ ਚਾਹੇ ਰਾਤ ਨੂੰ ਬਾਈ ਵੇਚ ਲਓ,
ਹੂੰ,
ਬੈਂਕ ਹੈ ਤਾਂ
ਸਹੀ ਗੱਲ ਆ।
ਸੋਨਾ ਇੱਕ ਰਾਤ ਨੂੰ ਨਹੀਂ ਵਿਕਦਾ। ਮੈਨੂੰ ਕੋਈ ਵੀ ਬੰਦਾ ਫੋਨ ਮਾਰੇ, ਕੰਟੈਕਟ ਕਰੇ ਵੀ ਮੈਨੂੰ ਆਹ ਮੈਂ ਵੇਚਣੀ ਆ, ਮੈਂ ਰਾਤ ਨੂੰ ਵੀ ਅਗਲੇ ਦੇ ਘਰੇ ਗੱਡੀ ਚੱਕ ਕੇ ਜਾਊਂਗਾ।
ਇਹ ਤਾਂ ਏਟੀਐਮ ਆ।
ਹੂੰ
ਸੋਨਾ ਬਾਈ ਤੁਹਾਡਾ ਰਾਤ ਨੂੰ ਨਹੀਂ ਖਰੀਦਿਆ ਜਾਂਦਾ, ਇਹ ਇੱਕ ਕਾਲਾ ਸੋਨਾ।
ਹੂੰ, ਸਹੀ ਆ।
ਏਟੀਐਮ ਆ, ਏਟੀਐਮ।
ਹੂੰ,
ਏਟੀਐਮ ਚੋਂ ਵੀ ਬਾਈ ਪੈਸੇ ਮੁੱਕ ਜਾਂਦੇ ਨੇ,
ਸਹੀ ਹੈ ਜੀ।
ਸਹੀ ਆ।
ਚਲ ਹੋਰ ਚੋਂ ਮਿਲ ਜਾਂਦੇ ਨੇ।
ਏਟੀਐਮ ਖਰਾਬ ਹੋ ਜਾਂਦੇ ਨੇ, ਪਰ ਇਹ ਤਾਂ ਐ ਮੰਨ ਲਓ ਵੀ ਘਰੇ ਤੇਰੇ ਕੈਸ਼ ਆ।
ਹਾਂ,
ਹਾਂ, ਵੱਧਦਾ ਹੀ ਆ, ਘਟਦਾ ਕੋਈ ਨਹੀਂ।
ਹੂੰ, ਹਾਂ ਯਾਰ ਲੋੜ ਆਪਾਂ ਵੇਚ ਸਕਦੇ ਹਾਂ ਯਾਰ।
ਇਹ ਵੀਰੇ ਵਾਅਦੇ ਰਿਹਾ।
ਹੂੰ,
ਲਾਟਰੀ ਆ।
ਇਹ ਕਿਸੇ ਨੂੰ ਜਿਹੜੇ ਵਿਆਜ ਦੇ ਲਾਲਚਾਂ 'ਚ ਬੰਦੇ ਪੈ ਜਾਂਦੇ ਨੇ, ਵਿਆਜ ਤੇ ਪੈਸੇ ਦੇਣ ਨਾਲੋਂ ਇਹ ਕਾਰੋਬਾਰ ਕਰ ਲਓ, ਇਹਨੇ ਵਧਣਾ ਹੀ ਆ, ਇਹਨੇ
ਹੱਕ
ਸਹੀ ਗੱਲ ਆ।
ਘਟਣਾ ਨਹੀਂ।
ਦਾ ਕੰਮ ਹੈ, ਹੱਕ ਦਾ। ਹਾਂ, ਵਿਆਜ ਪਾਪ ਆ, ਇਹ ਹੱਕ ਦੀ ਕਮਾਈ ਆ।
ਉਹ ਉਹ ਪਾਪ ਹੀ ਆ। ਉਹ ਬਾਪੂ ਵਿਆਜ ਵਾਲਿਆਂ ਦੇ ਹਾਲਾਤ ਹੁਣ ਪਤਾ ਹੀ ਆ। ਆ ਲਓ ਜੀ, ਅਠਾਰਾਂ,
ਸਤਾਰਾਂ ਅਠਾਰਾਂ
ਲੈ ਵੀ ਗਿਣੋ ਪੈਰੇ ਪੈਸੇ।
ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ। ਲਓ ਜੀ, ਖੁਸ਼ ਹੋ ਕੇ ਸੋੜ ਕਰ ਦੋ। ਆ ਲੈ ਮੁੰਡਿਆ ਤੇਰੇ ਪੈਸੇ।
ਚੱਲ ਬਈ, ਨਿਬੜੀ ਨਾ ਗੱਲਬਾਤ ਭਲਵਾਨ ਜੀ।
ਪੱਠਾਂ ਹੋ ਗਈਆਂ ਤੇ ਹਾਂ ਜੀ, ਨਿਬੜ ਗਈ ਜੀ। ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ।
ਹੱਕ ਦਾ ਸੌਦਾ।
ਪੈਸੇ ਤਾਂ ਨਹੀਂ ਕਰਿਆ ਕਿਸੇ ਨਾਲ ਵੀ?
ਨਹੀਂ
ਨਾ ਨਾ ਜੀ,
ਇਹ ਤਾਂ ਹੁਣ ਇਹੀ ਦੱਸਣਗੇ, ਜੇ ਦੇਣਗੇ ਤੇਰੇ ਚੈਨਲ ਰਾਹੀਂ ਲਵਾਂਗੇ ਆਪਾਂ, ਚੋਰੀ ਸਪੋਰੀ ਨਹੀਂ ਫਿਰ ਲੈਂਦੇ।
ਠੀਕ ਆ, ਨਹੀਂ ਲੈਂਦੇ ਨਹੀਂ, ਸਹੀ ਗੱਲ ਆ।
ਹੈਂ, ਨਹੀਂ ਲੈਂਦੇ ਨਹੀਂ ਯਾਰ। ਜੇ ਕੁਛ ਕਰਨਾਗਾ ਫਿਰ
ਟੁੱਟੇ ਹੋਏ ਦੇ ਉਹਨੂੰ ਹੈਗੇ
ਹਾਂ, ਗੱਲ ਪਕਾਈ ਵੀ ਮਾਰੀ ਆ ਨਾ।
ਖੁੱਲ ਕੇ ਕਰੋ। ਪੰਜ ਚਾਰ ਸੌ ਨਾਲ ਮੇਰਾ ਮੈਨੂੰ ਪੰਜ ਚਾਰ ਸੌ ਨਾਲ ਮੈਨੂੰ ਕੁਛ ਨਹੀਂ ਬਣਨਾ, ਜਾਂ ਤਾਂ ਪੰਜ ਚਾਰ ਹਜ਼ਾਰ ਕਰੋ ਜੇ ਕੁਛ ਬਣਾਉਣਾ।
ਹਾਂ, ਠੀਕ ਹੈ, ਗੱਲ ਸਹੀ ਆ।
ਪੰਜ ਚਾਰ ਸੌ ਨਾਲ ਕੀ ਬਣੂਗਾ?
ਹਾਂ, ਗੱਲ ਐ ਆ ਨਾ।
ਹੁਣ ਆ ਬਾਈ ਖੜਾ ਤੇਰੇ ਪਿੱਛੇ ਕਾਲੇ ਪਰਨੇ ਵਾਲਾ, ਉਧਰ ਨੂੰ ਘੁਮਾ ਮਾੜਾ ਜਿਹਾ ਕੈਮਰਾ।
ਬਾਈ ਕਹਿੰਦਾ ਕੀ ਸੇਵਾ ਕਰਾਂ? ਮੈਂ ਕਿਹਾ ਜੇ ਤੇਤੋਂ ਸੇਵਾ ਕਰਾਉਣੀ ਹੁੰਦੀ ਨਾ, ਜਿਹੜੇ ਤੋਂ ਦਵਾਈਆਂ ਨੇ ਤੈਨੂੰ ਉਹਦੇ ਨਾਲੇ ਕਰਿਆ ਹੁੰਦਾ।
ਹੂੰ, ਇਹ ਗੱਲ ਹੈਗੀ ਆ।
ਉਹ ਕੰਮ ਆਪਾਂ ਪ੍ਰਮਾਤਮਾ ਦਾ ਦਿੱਤਾ।
ਵੈਸੇ ਇਹ ਪੱਠਾਂ ਦਾ ਸੌਦਾ ਤਿੰਨ ਵਾਰੀ ਅੜਿਆ ਸੀ। ਆ ਬਾਈ ਨੂੰ ਪੁੱਛ ਕਿੰਨੇ ਟਾਈਮ ਹੋ ਗਿਆ ਬਾਈ ਇਹਨਾਂ ਨੂੰ ਅੜਿਆਂ ਨੂੰ, ਕਿੰਨੇ ਜਣਿਆਂ ਨੇ ਪੈਸੇ ਲਾਏ ਨੇ, ਪੁੱਛੀ ਇਹਨੂੰ ਬਾਈ ਭਲਵਾਨ।
ਪੈਸੇ ਤਾਂ ਕਈ ਜਣਾਂ ਨੇ ਲਾਤੇ ਜੀ।
ਪੈਸੇ ਤਾਂ ਤਰਸੇਮ ਇਹਨਾਂ ਤੇ ਅਠਾਈ ਵੀ ਲੱਗ ਲਿਆ ਯਾਰ, ਮੈਂ ਤੋਂ ਪੁੱਛ।
ਬਹੁਤ ਜਣੇ ਲਾ ਦੇ। ਹਾਂ,
ਹੁਣ ਮੈਂ ਮੈਂ ਲਈਆਂ ਇਹਨੇ ਮੁੰਡੇ ਨੂੰ ਦਵਾਈਆਂ ਨੇ ਸਤਾਈ ਹਜ਼ਾਰ ਦੀਆਂ।
ਹਾਂ,
ਬੰਦਾ ਬਾਈ ਵਿੱਚ ਹੋਣਾ ਨਹੀਂ ਸੀ ਇਹ ਕੰਮ,
ਇਹ ਇੱਜ਼ਤ ਆ ਵੀਰੇ
ਇਹ ਇਹ ਤਾਂ ਜ਼ਰੂਰੀ ਹੁੰਦਾ
ਇੱਜ਼ਤ
ਮੇਰੀ, ਇਹ ਇਹ
ਜੀ।
ਹੁੰਦੀ ਆ।
ਮੈਂ ਨਾ ਆਪਦੇ ਭੈਣ ਭਾਈਆਂ ਦੀ ਪਿਆਰ ਖੱਟਿਆ, ਮੈਂ ਇੱਜ਼ਤ ਖੱਟੀ ਆ,
ਹੂੰ,
ਬਾਈ ਮੇਜਰ ਦੀਆਂ ਵੀਡੀਓ ਵੀਡੀਓ ਦੇਖਦੇ ਰਹਿੰਦੇ ਜੀ।
ਇਹ ਪਿਆਰ ਖੱਟਿਆ ਬਾਈ ਮੈਂ ਆਪਦੇ ਭੈਣ ਭਾਈਆਂ ਦਾ, ਸੰਗਤ ਦਾ ਮੈਂ ਪਿਆਰ ਖੱਟਿਆ।
ਠੀਕ ਹੈ, ਸਹੀ ਆ।
ਇਹ ਪੱਠਾਂ ਤਾਂ ਲਈਆਂ ਨੇ,
ਸਹੀ ਗੱਲ ਹੈ, ਬਿਲਕੁਲ।
ਹੂੰ
ਠੀਕ ਆ, ਪਿਆਰ ਦੀ। ਆਪਾਂ ਹਰੇ ਇਹਦੇ ਵੀ ਹੱਕ ਦੀ ਗੱਲ ਕਰੀਆ, ਇਹਦੇ ਵੀ ਹੱਕ ਦੀ। ਜੇ ਹੁਣ ਬਾਈ ਵੇਚਣ ਵਾਲੇ ਹੀ ਮਰ ਮਰ ਗਿਆ, ਫਿਰ ਖਰੀਦੂ ਕੌਣ?
ਹੂੰ, ਸਹੀ ਗੱਲ ਆ।
ਗੱਲ ਸਹੀ ਹੈ ਜੀ।
ਜੇ ਵਪਾਰੀ ਬੰਦਾ ਹੀ ਮਰ ਗਿਆ ਖਰੀਦਣ ਵਾਲਾ, ਵੇਚਣ ਵਾਲੀ ਤਾਂ ਦੁਨੀਆ ਬਹੁਤ ਆ ਬਾਈ, ਖਰੀਦਣ ਵਾਲੇ ਵੀ ਚਾਹੀਦੇ ਨੇ।
ਹੂੰ, ਸਹੀ ਹੈ, ਸਹੀ ਹੈ।
ਇਹ ਗੱਲ ਆ। ਓਕੇ ਬਾਈ,
ਚੰਗਾ ਵੀਰੇ, ਬਹੁਤ ਬਹੁਤ ਧੰਨਵਾਦ ਤੇ ਸੌਲੀ ਪਹੁੰਚਿਆ ਕਰੋ ਬਈ
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ, ਜਿਹੜਾ ਇਹ ਦੁਨੀਆ ਨੂੰ ਦਿਖਾ ਰਹੇ ਹੋ, ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਵੀਰੇ।
ਹਰ ਐਤਵਾਰ।
ਖੋਲ ਕੇ ਮੁੰਡੇ ਨੂੰ ਫੜਾਓ ਜੀ।
ਹਾਂ।